ਅੱਜ ਸਵੇਰੇ ਸਮਰਾਲਾ ਦੇ ਨਜ਼ਦੀਕੀ ਪਿੰਡ ਲੋਪੋਂ ਵਿਖੇ ਇੱਕ ਸਕੂਲ ਵੈਨ ਵੱਲੋਂ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰ ਦਿੱਤੀ ਗਈ। ਟੱਕਰ ਮਾਰਨ ਤੋਂ ਬਾਅਦ ਮੋਟਰਸਾਈਕਲ 'ਤੇ ਸਵਾਰ 5 ਸਾਲ ਦੇ ਮਾਸੂਮ ਬੱਚੇ ਦੀ ਜਾਨ ਚਲੀ ਗਈ। ਜਦਕਿ ਇਸ ਹਾਦਸੇ ਦੇ ਵਿੱਚ ਮੋਟਰਸਾਈਕਲ ਚਾਲਕ ਜੋ ਕਿ ਮ੍ਰਿਤਕ ਬੱਚੇ ਦਾ ਮਾਮਾ ਸੀ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਮੋਟਰਸਾਈਕਲ ਦੇ ਪਿੱਛੇ ਬੈਠੀ ਬੱਚੇ ਦੀ ਮਾਂ ਦੇ ਵੀ ਕਾਫੀ ਸੱਟਾਂ ਵੱਜੀਆਂ ਪਰ ਉਸ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਇਸ ਤੋਂ ਬਾਅਦ ਮ੍ਰਿਤਕ ਬੱਚੇ ਦੇ ਨਾਨਾ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਅਜੀਤ ਸਿੰਘ ਨਾਮ ਹੈਗਾ ਇਹ ਮੇਰਾ ਲੋਪਮਪੜ ਤੋਂ ਰਹਿਣ ਵਾਲਾ ਅਜੀਤ ਜੀ ਕੀ ਹੋਇਆ ਸੀਗਾ ਕਿੰਨੇ ਕ ਵਜੇ ਤੁਸੀਂ ਜਾ ਰਹੇ ਸੀਗੇ ਉਹ ਕੌਣ ਸੀਗੇ ਮੇਰੇ ਬੇਟੇ ਮੇਰਾ ਬੇਟਾ ਮਤਲਬ ਜਸਰਾਜ ਮਤਲਬ ਮੇਰਾ ਦੋਤਾ ਬੀਜੇ ਬੱਸ ਚੜਨ ਨੂੰ ਜਾ ਰਿਹਾ ਸੀ ਉਹ ਮਤਲਬ ਸਾਢੇ 11 ਦਾ ਟਾਈਮ ਸੀਗਾ ਤੇ ਉਹਨਾਂ ਦੇ ਬੈਗ ਤੇ ਮੈਂ ਮਤਲਬ ਜਾ ਰਿਹਾ ਸੀ ਥੋੜੀ ਜਿਹੀ ਪਿੱਛੇ ਮਤਲਬ ਸਾਡੇ ਪਿੰਡ ਨਿਕਲ ਤੋਂ ਜਣੀ ਮਤਲਬ ਇੱਕ ਕਿਲਾ ਫਰਲਾਂਗ ਦੇ ਉੱਤੇ ਜਾ ਕੇ ਮਤਲਬ ਉਹ ਬੈਂ ਬੜੀ ਤੇਜ਼ ਨਾਲ ਆ ਰਹੀ ਸੀ ਸਕੂਲ ਬੈਂ ਸੀਗੀ ਉਹ ਪੀਲੇ ਰੰਗ ਦੀ ਤੇ ਉਹਨੇ ਮਤਲਬ ਜ਼ਬਰਦਸਤੀ ਸਾਈਡ ਮਾਰੀ ਮੁੰਡੇ ਦੇ ਵਿੱਚ ਐਦਾਂ ਲੱਗਿਆ ਜਿਵੇਂ ਮਤਲਬ ਸਿੱਧੀ ਟੱਕਰ ਹੋਈ ਹੁੰਦੀ ਹੈ ਠੀਕ ਆ ਤੇ ਉਹ ਬੇਟੀ ਮਤਲਬ ਇੱਕ ਸਾਈਡ ਟਕਰ ਗਈ ਮੁੰਡਾ ਵਿੱਚ ਬੈਂ ਦੇ ਬਹੁਤ ਜ਼ਬਰਦਸਤੀ ਲੱਗਿਆ ਤੇ ਉਹ ਵੀ ਮਤਲਬ ਜਿਹੜਾ ਮੇਰਾ ਦੋਤਾ ਸੀ ਉਹ ਵੀ ਬੈਨ ਦੇ ਵਿੱਚ ਲਾ ਕੇ نیچے ਗਰਿਆ ਮੁੰਡਾ ਵੀ ਮਤਲਬ ਉਹ ਵਿਆਹੀ ਤੇ ਮੈਂ ਕੁਦਰਤੀ ਮਗਰੋਂ ਆ ਰਿਹਾ ਸੀ ਤੇ ਉਹਦੇ ਆਉਂਦੇ ਸਾਰ ਮੈਂ ਜਦ ਦੇਖਿਆ ਤਾਂ ਉਹ ਲਹੂ ਲਹਾਨ ਹੋਏ ਪਏ ਸੀਗੇ ਲਹੂ ਬੈਨ ਆਲਾ ਉੱਥੇ ਹੀ ਸੀਗੇ ਜੇ ਭੱਜ ਗਿਆ ਸੀਗੇ ਬੈਨ ਆਲਾ ਛੱਡ ਗਏ ਮਤਲਬ ਉਹ ਦੰਤਰ ਹੋਇਆ ਜੀ ਅੱਛਾ ਫਿਰ ਤੁਸੀਂ ਚੱਕ ਕੇ ਲੈ ਗਏ ਹਾਂ ਜੀ ਮੈਨੂੰ ਤਾਂ ਬੱਚਿਆਂ ਦੀ ਪੈ ਗਈ ਜਾਂ ਬੱਚੇ ਮਤਲਬ ਇੰਨੇ ਮਤਲਬ ਉਹ ਲਹੂ ਲਹਾਨ ਤਾਂ ਉਹ ਇੱਕੋ ਲੱਗਦਾ ਮੈਂ ਬੱਚਿਆਂ ਨੂੰ ਚੱਕ ਕੇ ਮਤਲਬ ਹਸਪਤਾਲੋਂ ਲੈ ਕੇ ਚ ਗਿਆ ਸੀ ਹਸਪਤਾਲ ਲਜਾਰ ਤੇ ਮਤਲਬ ਸਿੱਧੂ ਹਸਪੀਟਲ ਦੇ ਵਿੱਚ ਮੇਰੇ ਦੋ ਤੈਨੂੰ ਤਾਂ ਮਰ ਤੱਕ ਕਰਾਰ ਦਿੱਤਾ ਗਿਆ ਕਿੰਨੇ ਸਾਲ ਦਾ ਸੀਗੇ ਜੀ ਉਹ ਉਹ 4.5 ਸਾਲ ਦਾ ਸੀ ਜੀ ਜਸਰਾਜ ਇਕਲੌਤਾ ਪੁੱਤਰ ਸੀ ਇਕਲੌਤਾ ਪੁੱਤਰ ਸੀ ਜੀ ਤੇ ਬਾਕੀਆਂ ਦੀ ਵੀ ਸੱਟਾਂ ਲੱਗੀਆਂ ਨੇ ਜੀ ਹਾਂ ਜੀ ਹਾਂ ਜੀ ਮੇਰੇ ਬੇਟੇ ਦੇ ਵੀ ਬਹੁਤ ਜ਼ਿਆਦਾ ਜ਼ਬਰਦਸਤ ਸੱਟ ਲੱਗੀ ਆ ਮਤਲਬ ਉਹ ਮੂੰਹ ਦੇ ਉੱਤੇ ਜਵਾੜਾ ਉਹਦਾ ਟੁੱਟ ਗਿਆ ਠੀਕ ਆ ਨਾ ਜੀ ਬਾਕੀ ਉਹਦੇ ਲੱਤਾਂ ਲੱਤਾਂ ਦੇ ਖਰੋਚ ਆ ਹੁਣ ਉਹ ਬੇਸੁਰਤਾ ਬੇਸੁਰਤੀ ਦੇ ਹਾਲਤ ਦੇ ਵਿੱਚ ਮੈਂ ਉਹਨੂੰ ਚੱਕ ਕੇ ਲੈ ਕੇ ਗਿਆ ਜਿੰਨੀ देर ਹੋਸ਼ ਨਹੀਂ ਆਉਦੀ ਓਨੀ ਦੇਰ ਬਾਕੀ ਸੱਟਾਂ ਦਾ ਪਤਾ ਨਹੀਂ ਲੱਗਦਾ ਦਾ ਤੁਹਾਡੀ ਬੇਟੀ ਕਿਵੇਂ ਜੀ ਬੇਟੀ ਤੇ ਗੁੱਜੀਆਂ ਸੱਟਾਂ ਲੱਗੀਆਂ ਨੇ ਜੀ ਦਿਮਾਗ ਤੋਂ ਉਹ ਵੀ ਅਪਸੈਟ ਆ ਤੇ ਹੁਣ ਜਿਸ਼ਰਾਜ ਜਿਹੜਾ ਤੁਹਾਡਾ ਦੋਤਾ ਵਾ ਉਹ ਕਿੱਥੇ ਨਿਹਾਂਦਾ ਗਿਆ ਵਾ ਹਸਪੀਟਲ ਨੇ ਉਹਨੂੰ ਰੱਖਿਆ ਕੀ ਬੋਡੀ ਉਹਨੂੰ ਉਹਦੀ ਬੋਡੀ ਮਤਲਬ ਹਸਪੀਟਲ ਤੋਂ ਅਸੀਂ ਸਮਰਾੜੇ ਸਬਰਾਸ ਹਸਪੀਟਲ ਜਮਾ ਕਰਾਤੀ ਲਿਆ ਕੇ ਐਕਸੀਡੈਂਟ ਤਾਂ ਕੀ ਆਨ ਗਿਆ ਕੀ ਲੱਗਦਾ ਜੀ ਕਿਦਾਂ ਇਹ ਅੰਗੜਲੀ ਕਿਦੀ ਐ ਅੰਗੜਲੀ ਬੈਂਨ ਵਾਲੇ ਦੀ ਕਿਉਂਕਿ ਬੱਚਾ ਮੇਰਾ ਮਤਲਬ ਆਪਣੀ ਸਾਈਡ ਜਾ ਰਿਹਾ ਠੀਕ ਹੈ ਨਹੀਂ ਉਹਨੇ ਭਜਾ ਕੇ ਲਿਆ ਕੇ ਮਤਲਬ ਉਹਨੂੰ ਇਹਨਾਂ ਨੂੰ ਨਹੀਂ ਪਤਾ ਹੈਗਾ ਵੀ ਜਿਵੇਂ ਸੜਕ ਵਿਹਲੀ ਹੁੰਦੀ ਆ ਉਹ ਕੌਣ ਭਜਾਈ ਆਉਂਦਾ ਸੀ ਸਕੂਲ ਬੈਂਸ ਜੀ ਜੀ ਸਕੂਲ ਬੈਂਸ ਸੀਗੀ ਕਿਹੜਾ ਸਕੂਲ ਬੈਂਸ ਸੀ ਤੁਹਾਨੂੰ ਪਤਾ ਲੱਗਿਆ ਉਹ ਉਹ ਮੈਨੂੰ ਕੋਈ ਪਤਾ ਲੱਗਾ ਵੀ Airtel ਸਕੂਲ ਦੀ ਬੈਂਸ ਸੀ Airtel ਕਿੱਥੇ ਕਿੱਥੇ ਮਾਜ਼ ਪਰ ਸਕੂਲ ਬਾਹਰ ਇਹ ਡਰਾਈਵਰ ਦੀ ਪਛਾਣ ਤੋਂ ਕੀਤੀ ਡਰਾਈਵਰ ਦੀ ਪਛਾਣ ਕਰੀ ਸੀਗੀ ਮਤਲਬ ਉਹ ਭੱਜ ਗਿਆ ਉਸ ਟਾਈਮ ਮਤਲਬ ਉਹ ਤਹੀ ਦੂਜੇ ਪਾਸੇ ਥਾਣਾ ਮੁਖੀ ਸਮਰਾਲਾ ਨੇ ਦੱਸਿਆ ਕਿ ਦੁਰਘਟਨਾ ਤੋਂ ਬਾਅਦ ਵੈਨ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਫਰਾਰ ਹੋਏ ਸਕੂਲ ਵੈਨ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਉਸ ਦੀ ਪਾਲ ਕੀਤੀ ਜਾ ਰਹੀ ਹੈ ਇਸ ਪੂਰੇ ਮਾਮਲੇ ਤੇ ਥਾਣਾ ਮੁਖੀ ਸਮਰਾਲਾ ਦੇ ਵੱਲੋਂ ਕੀ ਕੀ ਕਿਹਾ ਗਿਆ ਉਹ ਇੱਕ ਵਾਰੀ ਸੁਣ ਲੈਣੇ ਹਾਂਜੀ ਇਹ ਨਾ ਰਪਾਲੋ ਪਿੰਡ ਦੇ ਨੇੜੇ ਇੱਕ ਐਕਸੀਡੈਂਟ ਹੋਇਆ ਸਤਿਆ ਭਾਰਤੀ ਏਅਰਟੈਲ ਦੀ ਬੱਸ ਸੀਗੀ ਸਕੂਲ ਦੀ ਤੇ ਉਹਦੇ ਵਿੱਚ ਇੱਕ ਬੱਚੇ ਦੀ ਡੈਥ ਹੋਈ ਹੈ 3.5 ਸਾਲ ਉਮਰ ਸੀ ਜਸਰਾਜ ਸਿੰਘ ਉਹ ਆਪਣੇ ਨਾਨਕ ਆਪਣੀ ਮਾਤਾ ਨਾਲ ਨਾਨਕ ਗਿਆ ਹੋਇਆ ਸੀਗਾ ਲੋਪੋ ਪਿੰਡ ਲੋਪੋ ਤੋਂ ਆਪਣੇ ਮਾਮੇ ਨਾਲ ਜਾ ਰਹੇ ਸੀਗੇ ਵੀਜੇ ਨੂੰ ਖਾਣੇ ਵਾਸਤੇ ਜੇ ਜਦੋਂ ਰਪਾਲੋਪੁਰ ਪਹੁੰਚੇ ਤਾਂ ਸਾਹਮਣੇ ਏਅਰ ਟੈਲਰਾਂ ਦੀ ਜਿਹੜੀ ਸਕੂਲ ਦੀ ਵਾਸੀ ਵਾਰ ਰਹੀ ਸੀ ਵਿੱਚ ਲ ਟਕਰ ਹੋ ਗਈ ਟਕਰ ਨਾਲ ਉਹ ਗਿਰ ਕੇ ਜਿਹੜਾ ਬੱਚੇ ਦੀ ਤਾਂ ਮੌਤ ਹੋ ਗਈ ਤੇ ਜਿਹੜਾ ਉਹਨਾਂ ਦਾ ਮਾਮਾ ਸੀਗਾ ਉਹ ਵੀ ਸੱਟਾਂ ਲੱਗੀਆਂ ਆ ਕਿੰਨੀ ਕੁ ਉਮਰ ਦਾ ਸੀਗਾ ਇਹ ਬੱਚੇ ਕੀ ਨਾਮ ਹੈ ਇਹਦਾ ਜੀ ਇਕਲੌਤਾ ਪੁੱਤਰ ਸੀ ਇਹ ਜਸਰਾਜ ਸਿੰਘ ਇਹਦਾ ਬੱਚੇ ਦਾ ਨਾਮ ਸੀਗਾ 1.5 ਸਾਲ ਉਮਰ ਸੀਗੀ ਤੇ ਇਹ ਜਿਹੜੇ ਹੈਗਾ ਅਸੀਂ ਇਹਨਾਂ ਦੇ ਅਗੇਂਸਟਾ ਜਿਹੜੇ ਬਸ ਵਾਲਿਆਂ ਦੇ ਉਹਨਾਂ ਦੇ ਕਲੇਮ ਅਗੇਂਸਟ ਅ ਸੀਐਫਆਈਆਰ ਦਰਜ ਕਰ ਰਹੇ ਹਾਂ ਇਹ ਸਕੂਲ ਦੀ ਬੱਸ ਸੀ ਜਾਂ ਪ੍ਰਾਈਵੇਟ ਹੈ ਬੱਸਾਂ ਨੇ ਜਿਹੜੀਆਂ ਚਲਾਈਆਂ ਇਹ ਸਤਿਆ ਭਾਰਤੀ ਸਕੂਲ ਏਅਰਟੈਲ ਵੱਲੋਂ ਜਿਹੜੇ ਚਲਾਏ ਜਾ ਹੈ ਨੇ ਉਹਨਾਂ ਦੀ ਬੱਸ ਇਹ ਬੱਸ ਪ੍ਰਾਈਵੇਟ ਸੀਗੀ ਜਾਂ ਉਹਨਾਂ ਦੀ ਆਪਣੀ ਸਕੂਲ ਦੀ ਸੀ ਇਹ ਬੱਸ ਤਾਂ ਉਹਨਾਂ ਵੀ ਹਾਇਰ ਕੀਤੀ ਹੋਈ ਸੀ ਤੇ ਮੌਕੇ ਤੇ ਫਰਾਰ ਹੋ ਗਏ ਜਿਹੜੇ ਡਰਾਈਵਰ ਹਾਂਜੀ ਹਾਂ ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਵਿਵਕ ਦੇ ਲਈ ਰਿਪੋਰਟ